ਕਿ ਅਮਰਕਾ ਤੋਂ ਬਾਅਦ ਵੀ ਬਾਕੀ ਸਾਰੇ ਵੀ ਕੋਪਰੰਡਾ ਜਾਰੀਆਂ ਹਨ ਕਿਤੇ ਪਾਸੇ ਵਿਰਾਸਤੀ ਮਾਰਕ ਤੇ ਵੀ ਪਰਿਵਾਰਾਂ ਨੂੰ ਇੱਕ ਹਫਤਾ ਹੋ ਚੁੱਕਿਆ ਜਿਹੜਾ ਪੁਤਕਾਰ ਜਾਰੀ ਪਰ ਸਰਕਾਰ ਬਿਲਕੁਲ ਨਜ਼ਰਅੰਦਾਜ਼ ਕਰਦੀ ਮੈਂ ਬੜਾ ਹੈਰਾਨ ਹਾਂ ਵੀ ਬ੍ਰਿਟਿਸ਼ ਰਾਜ ਦੇ ਵਿੱਚ ਭਾਰਤੀਆਂ ਨੂੰ ਆਪਣੀਆਂ ਹੱਕਾਂ ਜਿਹੜੀਆਂ ਨੇ ਵਾਜਬ ਮੰਗਵਾਉਣ ਵਾਸਤੇ ਰੋਸ ਮਜ਼ਾਰੀਆਂ ਧਰਨੀਆਂ ਜਾਂ ਰੋਸ ਮਾਰਚਾਂ ਦਾ ਜਿਹੜਾ ਹੈ ਉਹ ਸਹਾਰਾ ਲੈਣਾ ਪੈਂਦਾ ਪਰ ਇੱਥੇ ਆਜ਼ਾਦ ਭਾਰਤ ਦੇ ਵਿੱਚ ਜਿਹਨਾਂ ਆਜ਼ਾਦ ਭਾਰਤ ਕਹਿੰਦੇ ਐ ਇੱਥੇ ਵੀ ਜੇ ਲੋਕਾਂ ਨੂੰ ਖਾਸ ਤੌਰ ਤੇ ਸਿੱਖਾਂ ਨੂੰ ਆਪਣੀਆਂ ਜੜੀਆਂ ਆਵਾਜ਼ਵ ਹੱਕੀ ਮੰਗਾ ਜੜੀਆਂ ਮਨਵਾਉਣ ਵਾਸਤੇ ਰੋਸ ਪ੍ਰਦਰਸ਼ਨ ਤੇ ਰੋਸ ਮਜ਼ਾਰੀਆਂ ਜਾਂ ਰੋਸ ਮਾਰਚਾ ਜਾਂ ਭੁਖੜਤਾ ਲੰਡਾ ਸਾਰਾ ਲੈਣਾ ਪੈਂਦਾ ਤੇ ਇਸ ਤੋਂ ਵੱਧ ਬਿਮਾਰੀ ਜਿਹੜੀ ਗੱਲ ਕੀ ਉਹ ਸਹੀ ਮੈਂ ਹੈਰਾਨ ਆ ਵੀ ਇਹਨਾਂ ਪਰਿਵਾਰਾਂ ਨੂੰ ਤੇ ਉੱਥੇ ਜੇਲ੍ਹ ਦੇ ਵਿੱਚ ਬੈਠੇ ਜਿਹੜੇ ਸਾਡੇ ਨੌਜਵਾਨ ਉਹਨਾਂ ਨੂੰ ਵਾਸਤੇ 15 ਦਿਨ ਹੋ ਗਏ ਇਹ ਸਰਕਾਰ ਦੇ ਕਰਨਾਂ ਤੇ ਜ਼ਿੰਮੇਵਾਰੀ ਹੈ ਅਜੇ ਤੱਕ ਕੋਈ ਸਰਕਾਰ ਦਾ ਨੁਮਾਇੰਦਾ ਇਹਨਾਂ ਦਾ ਹਾਲਚਲ ਪੁੱਛਣ ਵੀ ਨਹੀਂ ਆਇਆ ਵੀ ਤੁਹਾਡੀ ਮੰਗ ਕੀ ਹੈ ਤੁਸੀਂ ਕਿਉਂ ਬੈਠੇ ਹੋ ਉੱਥੇ ਜਦ ਕਿ ਡੈਮੋਕ੍ਰੇਸੀ ਦੇ ਵਿੱਚ ਇਹ ਤਕਵਾ ਹੈ ਕਿ ਜਦੋਂ ਕੋਈ ਬੰਦਾ ਪ੍ਰੋਟੈਸਟ ਕਰਦਾ ਹੈ ਤਾਂ ਗਵਰਨਮੈਂਟ ਦੀ ਪਹਿਲੀ ਜ਼ਿੰਮੇਵਾਰੀ ਬਣਦੀ ਹੈ ਉਹਨੂੰ ਜਾ ਕੇ ਪੁੱਛਣਾ ਕਿ ਭਾਈ ਤੈਨੂੰ ਤਕਲੀਫ ਕੀ ਹੈ ਦਿੱਕਤ ਕੀ ਹੈ ਕੀ ਤੇਰੀ ਸਮੱਸਿਆ ਹੈਗੀ ਹੈ ਜਾਇਜ਼ ਹੈ ਨਜਾਇਜ਼ ਹੈ ਪਰ ਹੈਰਾਨ ਹੋ ਗਿਆ ਕਿ 10 ਦਿਨ ਹੋ ਗਏ ਅੱਜ ਇਹਨਾਂ ਪਰਿਵਾਰਾਂ ਨੂੰ ਹੜਤਾਲ ਦੇ ਬੈਠੇ ਹਨ ਸਰਕਾਰ ਜੋ ਸਰਕਾਰ ਦਾ ਕੋਈ ਨੁਮਾਇੰਦਾ ਜਿਹੜਾ ਹੈ ਉਹ ਇਹਨਾਂ ਨਾਲ ਗੱਲਬਾਤ ਕਰਨ ਵਾਸਤੇ ਨਹੀਂ ਆਇਆ। ਮੈਂ ਪਹਿਲਾਂ ਵੀ ਇਹ ਸ਼ਬਦ ਕਹੇ ਆ ਕਿ ਜੇ ਇਹਨਾਂ ਪਰਿਵਾਰਾਂ ਨੂੰ ਜਾਂ ਉਹਨਾਂ ਬੱਚਿਆਂ ਨੂੰ ਕੁਝ ਵੀ ਹੁੰਦਾ ਹੈ ਤੇ ਉਹਦੀ ਜ਼ਿੰਮੇਵਾਰ ਘੜੀ ਹੈ ਸਰਕਾਰਾ ਹੋਣੀ ਚਾਹੀਦੀ। ਸਰਕਾਰ ਨੂੰ ਇਹਨਾਂ ਨਾਲ ਗੱਲ ਕਰਨੀ ਚਾਹੀਦੀ ਹੈ ਪਰਵਾਰਾਂ ਨਾਲ ਇਹਨਾਂ ਦੀ ਜਿਹੜੀ ਮੰਗ ਵਾਜਬ ਹੈ ਕੋਈ ਗਲਤ ਮੰਗ ਨਹੀਂ ਹੈ। ਇਹ ਸਿਰਫ ਤੇ ਸਿਰਫ ਉਹਨਾਂ ਨੌਜਵਾਨਾਂ ਨੂੰ ਪੰਜਾਬ ਦੇ ਵਿੱਚ ਸ਼ਿਫਟ ਜਿਹੜਾ ਉਹ ਕੀਤਾ ਜਾਣਾ ਚਾਹੀਦਾ ਹੈ ਤੇ ਇਹਦੇ ਵਿੱਚ ਕੋਈ ਦਿੱਕਤ ਵੀ ਨਹੀਂ ਹੈ ਕੋਈ ਪਰੇਸ਼ਾਨੀ ਨਹੀਂ ਹੈ ਪੰਜਾਬ ਦੇ ਜਿਹੜਾ ਚੋ ਆ ਜਾਣਗੇ ਤੇ ਇਹ ਪਰਿਵਾਰਾਂ ਦਾ ਜਿਹੜਾ ਉਹਨਾਂ ਨੂੰ ਮਿਲਣਾ ਜਿਹੜਾ ਥੋੜਾ ਆਸਾਨ ਹੋ ਜਾਏਗਾ ਡਿਬਰੂਗੜ ਦਾ ਇੱਕ ਚੱਕਰ ਜਿਹੜਾ ਇੱਕ ਪਰਿਵਾਰ ਦੇ ਜਾਂਦਾ ਤੇ ਜਾਂ ਇੱਕ ਜੀ ਵੀ ਜੇ ਜਾਂਦਾ ਤੇ 40-45 ਹਜ਼ਾਰ ਰੁਪਏ ਜਿਹੜਾ ਹੈ ਉਹ ਲੱਗਦਾ ਹੈ ਬੜੀ ਤਕਲੀਫ ਹੈ ਬੜੀ ਉਹ ਹੈ ਤੇ ਫਿਰ ਉੱਥੋਂ ਦਾ ਜਿਹੜਾ ਕਲਚਰ ਹੈ ਉਹ ਜਿਲ੍ਹੇ ਦਾ ਜਿਹੜਾ ਮਾਹੌਲ ਹੈ ਉਹ ਸਾਡੇ ਅਮਰਤਾਰੀ ਨੌਜਵਾਨਾਂ ਇਹਨਾਂ ਨੂੰ ਸੂਟ ਨਹੀਂ ਕਰਦਾਗਾ ਇਸ ਲਈ ਅਸੀਂ ਵਾਰ-ਵਾਰ ਇਹ ਕਹਿ ਰਹੇ ਆ ਕਿ ਸਰਕਾਰ ਨੂੰ ਜਿਹੜਾ ਇਹਨਾਂ ਦੇ ਮੰਗਾਂ ਦੇ ਉੱਤੇ ਜਿਹੜਾ ਧਿਆਨ ਕੇਂਦਰਿਤ ਕਰਨਾ ਚਾਹੀਦਾ ਹੈ ਇਹ ਨਹੀਂ ਹੈ ਕਿ ਅਸੀਂ ਅੱਖਾਂ ਬੰਦ ਕਰਕੇ ਕੰਨ ਬੰਦ ਕਰਕੇ ਬੈਹਿ ਗਏ ਆ ਅਜੇ ਵੀ ਜਿਉਂਦੇ ਨੇ ਸਿੱਖ ਪੰਜਾਬ ਦੇ ਵਿੱਚ ਸਿੱਖਾਂ ਨੂੰ ਮਰਿਆ ਨਹੀਂ ਸਮਝਣਾ ਚਾਹੀਦਾ ਸਰਕਾਰ ਨੂੰ ਸੁਣਨਾ ਚਾਹੀਦਾ ਪਰ ਚਲਵਾ ਰਹੇ ਇਸ ਨੂੰ ਬੇਵਕੂਫ ਨਜ਼ਰ ਆ ਰਿਹਾ ਕਿਉਂਕਿ ਉਸ ਬਾਣੀ ਫੜਨ ਪਿਆਰ ਮਤਲਬ ਸਰਕਾਰ ਬਿਲਕੁਲ ਜਿਹੜੀ ਹੈ ਉਸ ਦਾ ਅੰਧਿੱਤਾ ਚੱਕਰ ਮੈਂ ਖੁਦ ਹੈਰਾਨ ਆ ਕਿ ਮੈਂ ਅੱਜ ਦੇਖਿਆ ਪੁੱਛਿਆ ਪਰਿਵਾਰਾਂ ਨੂੰ 10 ਦਿਨ ਹੋ ਗਏ ਕੋਈ ਸਰਕਾਰ ਦਾ ਨੁਮਾਇੰਦਾ ਕੋਈ ਮਤਲਬ ਪ੍ਰਸ਼ਾਸਨ ਦਾ ਕੋਈ ਅਧਿਕਾਰੀ ਜਿਹੜਾ ਨਾਲ ਕੋਈ ਗੱਲਬਾਤ ਕਰਨ ਵਾਸਤੇ ਇਹਨਾਂ ਨੂੰ ਪੁੱਛਣ ਵਾਸਤੇ ਵੀ ਖਾਲਚਾ ਲੈ ਪੁੱਛਣ ਵਾਸਤੇ ਵੀ ਭਾਈ ਤੁਹਾਡੀ ਕੋਕੜਤਾਲ ਕੀਤੀ ਹੈ ਤੁਹਾਡੇ ਸੇਧ ਦਾ ਕੀ ਹਾਲ ਹੈ ਜੇ ਤੁਹਾਡੀ ਮੰਗ ਕੀ ਰਹੀ ਕੀ ਹੈ ਅਸੀਂ ਸਰਕਾਰ ਤੱਕ ਪਹੁੰਚਾਉਨੇ ਕੁਝ ਵੀ ਨਹੀਂ ਇਹ ਇਨਾ ਇਗਨੋਰ ਜਿਹੜਾ ਪੰਜਾਬ ਦੇ ਅੰਦਰ ਸਿੱਖਿਆ ਨੂੰ ਕੀਤਾ ਜਾ ਰਿਹਾ ਹੈ ਜੇ ਪੰਜਾਬ ਦੇ ਅੰਦਰ ਸਿੱਖਗਨ ਹੋ ਰਹੇ ਤੇ ਬਾਹਰ ਦੇ ਬਾਕੀ ਸੁਖਿਆ ਸਿੱਖਿਆ ਨਾਲ ਨਹੀਂ ਕਰੋ ਪਰਿਵਾਰਾਂ ਤੁਹਾਡੇ ਮੁਲਾਕਾਤ ਕੀਤੀ ਅੱਗੇ ਕੀ ਸੰਘਰਸ਼ੀ ਰੂਪੇ ਖਾਤੀ ਅਸੀਂ ਤਾਂ ਸਰਕਾਰ ਤੇ ਦਬਾਅ ਬਣਾਇਆ ਜਾ ਅਸੀਂ ਤਾਂ ਪਰਿਵਾਰ ਨੂੰ ਤਾਂ ਸਿਰਫ ਅਸੀਂ ਤਾਂ ਕਾਨਪੁਰਖ ਦੇ ਪਹਾਣੇ ਚ ਰਹਿਣ ਵਾਲੀ ਪਉਮਾ ਅਕਾਲਪੁਰਕ ਦੇ ਪਾਣੀ ਤੇ ਰਹਿੰਦੇ ਆ ਅ ਤਰੀਕਾ কাল ਤੱਕ ਸਭ ਤੇ ਵੀ ਇਹ ਅੱਜ ਪਰਿਵਾਰ ਗਏ ਨੇ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਨੂੰ ਮਿਲਦੇ ਨੇ ਅਸੀਂ ਜੁਨਾ ਨਾਲ ਗੱਲ ਕਰਾਂਗੇ ਕੋਈ ਨਾ ਕੋਈ ਕੋਈ ਨਾ ਕੋਈ ਚੀਜ਼ ਐਸੀ ਹੋਣੀ ਚਾਹੀਦੀ ਹੈ ਜਿਹਦੇ ਨਾਲ ਸਰਕਾਰ ਦੇ ਕੰਨਾਂ ਤੱਕ ਜਿਹੜੀ ਆਵਾਜ਼ ਜੀ ਪਹੁੰਚੇ ਇਹ ਜੀ ਇਸੇ ਤੋਂ ਬਹਤੋ ਜੰਡਿਕਾਰ ਮਿਲਣ ਗਿਆ ਹਾਂ ਹਾਂ ਮੈਨੂੰ ਪਤਾ ਲੱਗਿਆ ਕੀ ਗੱਲਬਾਤ ਪਈ ਹੈ ਬਕਾਰੀ ਜਾਣਕਾਰੀ ਬਾਤ ਵਿੱਚ ਤੁਹਾਨੂੰ ਮੰਨਦੇ ਹਾਂ ਕਿ ਤੁਹਾਡੇ ਕ੍ਰੀਡਿਟਿਸ਼ਿਪ ਜਿਹੜੀ ਹੈ ਉਹ ਇਸ ਮਾਮਲੇ ਵਿੱਚ ਪਾਸ ਕਰਨ ਦੀ ਸਿੱਖਾਂ ਦੇ ਮਾਮਲੇ ਵਿੱਚ ਬਿਲਕੁਲ ਹੈ ਇਹ ਨਾ ਕਿ ਤਨਾ ਕਿ ਤਨਾ ਕਹਦੇ ਅਸੀਂ ਬਹੁਤ ਲੰਬੇ ਸਮੇਂ ਤੋਂ ਕਹਿ ਰਹੀਆਂ ਸਾਡੀਆਂ ਸੰਸਥਾਵਾਂ ਦੀ ਕ੍ਰੈਡੀਬਿਲਟੀ ਜਿਹੜੀ ਹੈ ਇਹ ਬਰਕਰਾਰ ਰੱਖਣੀ ਚਾਹੀਦੀ ਹੈ ਇਹਨੂੰ ਡਾਊਨ ਨਹੀਂ ਕੀਤਾ ਜਾਣਾ ਚਾਹੀਦਾ ਸਾਡੀਆਂ ਸੰਸਥਾਵਾਂ ਦੀ ਕ੍ਰੈਡੀਬਿਲਟੀ ਖਾਸ ਤੌਰ ਤੇ ਉੱਥੇ 84 ਤੋਂ ਬਾਅਦ ਬਹੁਤ ਜ਼ਿਆਦਾ ਜਿਹੜੀਆਂ ਘਟਾਲੀ ਸ਼ੁਰੂ ਹੋਈ ਹੈ ਫਿਰ 90 ਦੇ ਤਹਾਕੇ ਤੋਂ ਬਾਅਦ ਫਿਰ ਬੜਾ ਜ਼ੋਰ ਚੱਲਿਆ ਸਾਡੇ ਸੰਸਥਾਵਾਂ ਦੀ ਕ੍ਰੈਡੀਬਿਲਟੀ ਨੂੰ ਘਟਾਉਣ ਦਾ ਤੇ ਜਦੋਂ ਦਾ ਸੋਸ਼ਲ ਮੀਡੀਆ ਆਇਆ ਉਦੋਂ ਤਾਂ ਇੱਕ ਹਰੀ ਜਿਹੜੀ ਆ ਵਕਤੂਰੀ ਆ ਸਾਡੀ ਸੰਸਥਾਵਾਂ ਦੀ ਜਾਂ ਸਾਡੀਆਂ ਸੰਸਥਾਵਾਂ ਦੇ ਉੱਤੇ ਬੈਠੇ ਬੰਦਿਆਂ ਦੀ ਕ੍ਰੈਡੀਬਿਲਟੀ ਨੂੰ ਜਿਹੜਾ ਆ ਉੱਥੇ ਛਿੱਟਣ ਲੱਗ ਪਈ ਬਹੁਤ ਵੱਡਾ ਨੁਕਸਾਨ ਪਹੁੰਚਿਆ ਉਹ ਉਹੀ ਇਹੀ ਕਾਰਨ ਹੈ ਕਿ ਸਰਕਾਰਾਂ ਸਾਡੀਆਂ ਸੰਸਥਾਵਾਂ ਨੂੰ ਇਗਨੋਰ ਕਰ ਮਾਰ ਰਹੀ ਹੈ ਖਾਸ ਕਰਕੇ ਪੰਜਾਬ ਲਈ ਇੱਕ ਪਾਸੇ ਕਿਸਾਨਾਂ ਨੂੰ ਦਿੱਲੀ ਪਹੁੰਚੋ ਤੋਂ ਰੋਕ ਵੀ ਕੰਪੀਟੀਟ ਦੀ ਦੁਬਾਰਾ ਬਣਾ ਦਿੱਤੀ ਹੈ ਕਿਹੜੀਆਂ ਗੁੱਟਾਂ ਦੇ ਮਾਮਲੇ ਕਿਉਂ ਮੈਨੂੰ ਐਂ ਲੱਗਦਾ ਹੈ ਜਿਵੇਂ ਸਾਨੂੰ ਜ਼ਬਰਦਸਤੀ ਜਿਹੜਾ ਹੈ ਧੱਕ ਕੇ ਧੱਕ ਕੇ ਧੱਕ ਕੇ ਸਾਨੂੰ ਪਾਕਿਸਤਾਨ ਵਾਲੇ ਪਾਸੇ ਜਿਹੜਾ ਹੈ ਉਧ ਕੇਲ ਜਾ ਰਿਹਾ ਹੋਵੇ ਸਰਕਾਰ ਦੀ ਕੋਈ ਵਧੀਆ ਪਾਲਿਸੀ ਨਹੀਂ ਹੈ ਕਿ ਸਾਨੂੰ ਧੱਕ ਕੇ ਧੱਕ ਕੇ ਤੁਸੀਂ ਪਾਕਿਸਤਾਨ ਵਾਲੇ ਪਾਸੇ ਧਕੇਲ ਰਹੇ ਹੋ ਬਾਰਡਰ ਬੰਦ ਕਰ ਦਿੱਤੇ ਨੇ ਜਿਵੇਂ ਕਸ਼ਮੀਰ ਨੂੰ ਤੇ ਪੰਜਾਬ ਨੂੰ ਜਿਹੜਾ ਬਿਲਕੁਲ ਭਾਰਤ ਦੇ ਨਾਲੋਂ ਵ ਇਨਿਤੀਆਂ ਡੈਮੋਕ੍ਰੇਸੀ ਦੇ ਵਿੱਚ ਇਹ ਸਰਕਾਰ ਦਾ ਵਰਤਾਰਾ ਬਹੁਤ ਕਰਦਾ ਲੱਗਦਾ ਕਿ ਪੰਜਾਬ ਦਾ ਮਾਹੌਲ ਸਰਕਾਰਾਂ ਖਰਾਬ ਹੈ ਬਿਲਕੁਲ ਤੁਸੀਂ 1947 ਤੋਂ ਲੈ ਕੇ ਹੁਣ ਤੱਕ ਦਾ ਇਤਿਹਾਸ ਕੱਢ ਕੇ ਦੇਖ ਲਓ ਜਿੰਨਾ ਵੀ ਮਾਹੌਲ ਖਰਾਬ ਹੋਇਆ ਹੈ ਉਹਦੇ ਵਿੱਚ ਸਰਕਾਰ ਜਾਂ ਪੋਲੀਟੀਕਲ ਪਾਰਟੀਆਂ ਵੱਲੋਂ ਘੜੀ ਜੜੀ ਹੈ ਕਟਿਆ ਕਿਸ ਦੀ ਰਾਜਨੀਤੀ ਜ਼ਿੰਮੇਵਾਰ ਪਰ ਜਿਹੜੇ বিজেপি ਦੇ ਜਾਗ ਕੋ ਆਪਣੀ ਸਿੱਖੈ ਉਹ ਗੱਲ ਕਿਉਂ ਕਰਦੇ ਕਿ ਜ਼ਿੰਮੇਵਾਰ ਕਿਸੇ ਵੀ ਪਾਰਟੀ ਦੇ ਨਹੀਂ ਕਰ ਰਹੀ বিজেপি ਨੇ ਨੇ ਕੀ ਕਰਨੀ ਹੈ ਜੀ ਤੇਾਰੇ ਕੱਖਾਂ ਬੰਦ ਕਰਕੇ ਤੇ ਕੰਨ ਬੰਦ ਕਰਕੇ ਬੈਠੇ ਆ ਵੀ ਸਿੱਖ ਮੁੱਦਿਆਂ ਦਾ ਜਾਂ ਸਿੱਖੀ ਦਾ ਨਾ ਕਿ ਸੰਤਿਆ ਦੀ ਬਹੁਤ ਕੁਰਸੀ ਦਾ ਲਾਲਚ ਹੈਗਾ ਉਹਨਾਂ ਨੂੰ ਕੁਰਸੀਆਂ ਦਾ ਲਾਲਚ ਹੈ ਜਾਂ ਕੀ ਲਾਲਚ ਹੈ ਇਹ ਤਾਂ ਉਹਨਾਂ ਵਾਹਿਗੁਰੂ ਜਾਣਦਾ ਕੌਮ ਦਾ ਹੈ ਸਾਰਾ ਹਿੱਸਾ ਤੁਹਾਡਾ ਦਰਵਾਜ਼ਾ ਕੋਈ ਨਾ ਕੀ ਤੁਸੀਂ ਬੀਜੇਪੀ ਜਿਹੜੇ ਨੇ ਸਿੱਖਾਂ ਨੂੰ ਕੋਈ ਸੱਤਾ ਦੇ ਬਿਲਕੁਲ ਮੈਂ ਇਕੱਲੇ ਬੀਜੇਪੀ ਜੀ ਨਹੀਂ ਮੈਂ ਸਾਰੀਆਂ ਪਾਰਟੀਆਂ ਦੇ ਵਿੱਚ ਬੈਠੇ ਸਿੱਖਾਂ ਨੂੰ ਕਹੂੰਗਾ ਕਿ ਜਿਹੜੀਆਂ ਪਰਿਵਾਰ ਦੀਆਂ ਮੰਗਾਂ ਨੇ ਜਾਂ ਬੱਚੇ ਜਿਹੜੇ ਉੱਥੇ ਬੈਠੇ ਨੇ ਉਹ ਮੰਗੀਆਂ ਅਸੀਂ ਤਾਂ ਤਾਂ ਤੇ ਆੱਖਿਆ ਜਾਵੇ ਜੋ ਉਹਨਾਂ ਦੀ ਆਵਾਜ਼ ਮੰਗਿਆ ਉਹ ਪੂਰੀ ਕੀਤੀ ਜਾਏ ਉਹ ਉਹਦੇ ਲਈ ਜਦੂ ਦੇਖੋ ਇਗਨੋਰ ਕਰ ਰਹੀ ਹੈ ਬਿਲਕੁਲ ਜਿਸ ਤਰ੍ਹਾਂ سنجਿਦਗੀ ਨਹੀਂ ਦਿਖਾ ਰਿਹਾ ਇਸਕਾਰ ਮਤਲਬ ਕਿ ਉਹ ਲੋਕ ਜੋ ਕੋਖਰਤਾਲ ਦੇ ਬੈਠੇ ਉਹ ਭਰ ਦੇ ਨਾਗਰਿਕ ਨਹੀਂ ਹਨ ਕੀ ਕਰਨਾ ਹੈ ਉਹ ਜੀ ਇਹ ਮਨਸ਼ਾ ਕੀ ਸਰਕਾਰ ਦੀ ਕਿ ਬਰਤਾਰਾ ਕਿਉਂ ਕੀਤਾ ਜਾਦਾ ਜੀ ਜੀ ਜੈਦਰ ਸਾਹਿਬ ਉਹਨਾਂ ਨੇ ਤੁਹਾਨੂੰ ਸਭ ਕੁਝ ਦੱਸ ਦਿੱਤਾ ਪਰ ਇੱਕ ਗੱਲ ਰਹਿ ਗਈ ਹੈ ਕਿ ਸਾਨੂੰ ਇੱਕ ਸਾਲ ਤੋਂ ਅਸੀਂ ਲੜਾਈ ਲੜ ਰਹੀ ਲੜ ਰਹੇ ਹਾਂ ਉਦੋਂ ਤੋਂ ਸਾਨੂੰ ਐਸੇ ਜਿhk ਮਹਿਸੂਸ ਨਹੀਂ ਸੀ ਹੋ ਰਿਹਾ ਅ ਜਦੋਂ ਤੋਂ ਉਹਨਾਂ ਨੇ ਕੈਮਰੇ ਲਾਉਣ ਦਾ ਕੋਈ ਐਹੋਜੀ ਸ਼ਾਸ਼ਾ ਘੜੀਆਂ ਉਦੋਂ ਤੋਂ ਸਾਨੂੰ ਇਹ ਵੀ ਜਿhk 2 ਮਹੀਨੇ ਦੀ ਗੱਲ ਅਸੀਂ ਹੋਰ ਵੀ ਭੁਗਤ ਲੈਂਦੇ ਪਰ ਇਹ ਜਿਹੜਾ ਇਹ ਮਾਮਲਾ ਕੀ ਸਾਜ਼ਿਸ਼ਆ ਕੀ ਉਹ ਤੋਂ ਸਾਨੂੰ ਅੰਦਰ ਲੱਗਦਾ ਕਿ ਸ਼ਾਇਦ ਉਹਨਾਂ ਦੀ ਜਾਨ ਨੂੰ ਕੁਝ ਐਸ਼ੀ ਪ੍ਰੋਬਲਮ ਹੋ ਸਕਦੀ ਹੈ ਜੋ ਇਹ ਜਿਹੇ ਪਸੰਦ ਵੀ ਗੇਮ ਜਾ ਰਹੀ ਹੈ ਕਿ ਇਸ ਕਰਕੇ ਜਹੇਦਾਰ ਸਾਹਿਬ ਉਹਨਾਂ ਵਿੱਚ ਬਾਕੀ ਤੇ ਸਾਰਾ ਕੁਝ ਤੁਹਾਨੂੰ ਦੱਸਤਾ ਇਹ ਚੀਜ਼ ਹੈ ਕਿ ਵਹੀਂ ਤੇ ਸੋਚਦੇ ਆ ਕਿ ਸਰਕਾਰ ਤੋਂ ਤੇ ਪਹਿਲਾਂ ਹੀ ਲੱਗਦਾ ਸੀ ਕਿ ਭਾਰਤ ਸਰਕਾਰ ਜਿਹੜੀ ਸਿੱਖਾਂ ਨਾਲ ਕਿਹੋ ਜਿਹਾ ਸਲੂਕ ਕਰ ਰਹੀ ਉਹ ਤੇ ਚੱਲ ਹੀ ਰਿਹਾ ਸੀ ਚਲੋ ਪੰਜਾਬ ਸਰਕਾਰ ਵੀ ਉਹਦੇ ਨਾਲ ਮਿਲਗੀ ਪਰ ਸਾਡੀਆਂ ਧਾਰਮਿਕ ਸੰਸਥਾਵਾਂਆਂ ਜਾਂ ਸਿੱਖ ਸੰਸਥਾਵਾਂਆਂ ਜਾਂ ਰਾਜਨੀਤਿਕ ਪਾਰਟੀਆਂ ਦੇ ਜਿਹੜੇ ਸਿੱਖ ਆਪਣੇ ਆਪ ਨੂੰ ਪੰਥਕ ਲੀਡਰ ਕਹਿੰਦੇ ਆ ਪਤਾ ਨਹੀਂ ਵੀ ਉਹ ਵੀ ਇੱਕਦਮ ਖਤਮ ਹੀ ਹੋ ਚੁੱਕੇ ਆ ਉਹਨਾਂ ਨੇ ਇਹ ਹਾਲਾਤ ਵਿੱਚ ਪੰਥ ਨੂੰ ਛੱਡ ਦਿੱਤਾ ਕਿ ਉਹਨਾਂ ਦੀਆਂ ਬੇਟੀਆਂ ਧੀਆਂ ਪੈਣਾ ਉੱਥੇ ਬਰੋੜਾਂ ਤੇ ਰੋਡੀਆਂ ਰਹਿਣ ਉਹਨਾਂ ਉਹਨਾਂ ਦੀ ਸਿਹਤ ਤੇ ਕੋਈ ਅਸਰ ਨਹੀਂ ਤੇ ਇਹ ਚੀਜ਼ ਹੈ ਕਿ ਕੋਈ ਨਹੀਂ ਅਸੀਂ ਜੀ ਆਪਣੀ ਕੁਰਬਾਨੀ ਦੇ ਦਾਂਗੇ ਪਰ ਸਾਨੂੰ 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 ਇਹ ਇਹ ਚੀਜ਼ ਦਾ ਦੁੱਖ ਆ ਕਿ ਸਾਡੀਆਂ ਜਿਹੜੀਆਂ ਐਡੀ ਵੱਡੀ ਸਰਮੌਰ ਸੰਸਥਾ ਅਕਾਲ ਤਖਤ ਸ੍ਰੋਮਣੀ ਕਮੇਟੀ ਆ ਜਾਂ ਸਾਡਾ ਅਕਾਲੀ ਦਲ ਸੀਗਾ ਜਾਂ ਇਹ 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 ਕਿੱਥੇ ਚਲੇਗੀ ਇਹਨਾਂ ਨੇ ਆਪਣੇ ਆਪ ਦੀ ਇਹਨਾਂ ਦੀ ਇਹਨਾਂ ਦੀ ਵਸ਼ਾਭ ਯੋਗਤਾ ਜਿਹੜੀ ਉਹ ਦਿਨੋਂ ਦਿਨ ਖਤਮ ਹੋ ਰਹੀ ਹੈ ਤੇ ਫਿਰ ਜੇ ਕੱਲ ਨੂੰ ਕੋਈ ਪਹਾੜਾਂ ਵਰ ਪਗਰੇ ਕੋਈ ਜੰ ਬੰਦੇ ਨੇ ਮਰਨਾ ਤੇ ਇੱਕ ਦਿਨ ਹੁੰਦਾ ਹੀ ਆ ਪਰ ਇਹ ਚੀਜ਼ ਹੈ ਕਿ ਫਿਰ ਇਹ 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 ਇੱਕ ਇੱਕ ਆਦੇ ਵਾਸਤੇ ਬੈਠੇ ਡੇਡੇ ਵੱਡੀਆਂ ਕੁਰਸੀਆਂ ਤੇ ਜਿਹੜੇ ਬੈਠੇ ਸਾਡੇ ਅੱਗੂ ਉਹ ਉਹ ਉਹਨਾਂ ਦੀ ਕੀ ਜਵਾਬਦਾਈ ਹੈ ਸਰ ਕੌਂਗਰਤੀ ਸਰਕਾਰ ਦੇ ਦਬਾਵ ਨਾਲ ਚ ਕਾਮਯਾਬ ਨਹੀਂ ਹੋ ਪਈ ਸਰਕਾਰ ਤੇ ਬਣਾਣ ਜਾਂ ਕਿਸੇ ਵੀ ਪਰ ਸਾਨੂੰ ਤੇ ਇਸ ਚੀਜ਼ ਦਾ ਦੁੱਖ ਆ ਪੰਥਕ ਪਾਰਟੀ ਪੰਥਕ ਪਾਰਟੀਆਂ ਜਿਹੜੇ ਆਪਣੇ ਆਪ ਨੂੰ ਸੋ ਕਾਲਡ ਪੰਥਕ ਕਹਿੰਦੇ ਆ ਕੋਈ ਵੀ ਕਿਸੇ ਪਾਰਟੀ ਚ ਵੀ ਹੋਣ ਉਹ ਕੋਈ ਜਦੋਂ ਕੋਈ ਕਿਸ ਨੂੰ ਮਾਰ ਦੇ ਕੇ ਕਿਸ ਨੂੰ ਰੱਖ ਲੇ ਕੋਈ ਉਹਨਾਂ ਦੀ ਕੋਈ ਜ਼ਿੰਮੇਵਾਰੀ ਨਹੀਂ ਉਹ ਉੱਥੇ ਹਰਿਆਣਾ ਬਾਰਡਰ ਤੇ ਕੋਈ ਕਿਸਾਨਾਂ ਨਾਲ ਇਹੋ ਜਿਹੀ ਗੋਲੀਬਾਰੀ ਹੋਈ ਕੁਛ ਸਾਡੇ ਕੋਲ ਪੋਲੀਟਿਕਲ ਲੀਡਰ ਜਾ ਕੇ ਉੱਥੇ ਕੋਈ ਖੜੇ ਨਹੀਂ ਹੋਏ ਮਗਰੋਂ ਜਾ ਕੇ ਜਦੋਂ ਕੋਈ ਮਰ ਜਾਂਦਾ ਉਦੋਂ ਜਾ ਕੇ ਜੇ ਉਹ ਸਾਰੇ ਜਣੇ ਉਹਦੇ ਭੋਗ ਤੇ ਜਾਣ ਵਾਸਤੇ ਜਾਂਉਂਦੇ ਉਹਦੇ ਉੱਤੇ ਕੁਛ ਕੁ ਸਭੀ ਸ਼ਾਮਿਲ ਹੋਰੇ ਹੈ ਕੀ ਲੱਗਦਾ ਸਿਰਫ ਸਾਦੀ ਸ਼ਰਤ ਪੱਤੀ ਪਹੁੰਚੇ ਆਪਣੀ ਬੋਡਕਸਾਂ ਪਹੁੰਚੇ ਅਸੀਂ ਤੇ ਕਹਿੰਨੇ ਸਾਡੇ ਕੋਲ ਨਾ ਵੀ ਪਹੁੰਚੋ ਕੋਈ ਗੱਲ ਨਹੀਂ ਪਰ ਤੁਸੀਂ ਜਿੱਥੇ ਤੁਹਾਡਾ ਕੋਈ ਕੰਮ ਕਰਨ ਦਾ ਫਰਜ਼ ਬਣਦਾ ਉੱਥੇ ਜਾ ਕੇ ਕਰੋ ਇੱਕ ਗੱਲ ਹੈ ਤੁਹਾਡਾ ਕੰਮ ਹੋਣਾ ਹੋ ਸਕਦਾ ਲੇਕਿਨ ਮੇਰੀ ਭਾਵਨਾ ਨੂੰ ਸਮਝਣ ਲਈ ਫੇਸਬੁਕ ਵਾਲਾ ਪੰਕਤ ਨਜ਼ਰ ਨਹੀਂ ਆਇਆ ਜੀ ਕਿਉਂਕਿ ਫੇਸਬੁਕ ਤੇ ਉੱਤੇ ਹਜ਼ਾਰਾਂ ਲੋਕ ਭਾਈ ਅਮਰਪਾਲ ਸਿੰਘ ਦੀ ਸਪੋਰਟ ਹੁੰਦੀ ਸੀ ਲੇਕਿਨ ਧਰਨੇ ਦੇ ਵਿੱਚ ਜਿੰਮਤੀ ਦੇ ਲੋਕ ਹੀ ਸ਼ਾਮਲ ਹੋਏ ਇਹ ਇਹ ਦੇ ਚੱਕੀ ਬਹੁਤਕਾਰ ਨੇ ਜੀ ਫੇਸਬੁਕ ਦੀ ਇਕੱਲੀ ਫੇਸਬੁਕ ਤੇ ਚਲੋ ਹੋ ਸਕਦਾ ਥੋੜਾ 10 20% ਦਾ ਫਰਕ ਹੋਵੇ ਉਹਦੇ ਚ ਕੀ ਹੈ ਪ੍ਰਸ਼ਾਸਨ ਦਾ ਇਹੋ ਦਬਾਅ ਵਾ ਹਰ ਇੱਕ ਜਿਹੜਾ ਬੰਦਾ ਇਧਰ ਨੂੰ ਕੋਈ ਤੁਰ ਰਿਹਾ ਵੇ ਡਰਤੇ ਪਰਚਾ ਕਰਦਾਂਗੇ ਉਹਨਾਂ ਡਰਾਇਆ ਜਾ ਰਿਹਾ ਪਹੁੰਚੋ ਰੋਕੇ ਜਾ ਰਹੇ ਪਹੁੰਚਣ ਤੋਂ ਰੋਕਿਆ ਜਾ ਰਿਹਾ ਪਿੰਡਾਂ ਜਾ ਕੇ ਜੇ ਕੋਈ ਅਨਾਉਂਸਮੈਂਟ ਕਰਦਾ ਜੋ ਗਰੰਟੀ ਨੂੰ ਧਮਕੀ ਦਿੱਤੀ ਜਾਂਦੀ ਹੈ ਪਿੰਡ ਦੀਆਂ ਪੰਚਾਇਤਾਂ ਨੂੰ ਡਰਾਇਆ ਜਾ ਰਿਹਾ ਵੀ ਜੇ ਤੁਹਾਡੇ ਪਿੰਡ ਤੋਂ ਕੋਈ ਬੰਦਾ ਜਾਊਗਾ ਅਸੀਂ ਤੁਹਾਡੇ ਨਾਲ ਐ ਕਰਾਂਗੇ ਜੇ ਕਰਾਂਗੇ ਇਹੋ ਜਿਹੀ ਜਿਆ ਹਸਾਨ ਨੂੰ ਪਤਾ ਵੀ ਲੋਕ ਸਾਡੇ ਨਾਲ ਆ ਲੇ ਕੇ ਠੀਕ ਹੈ ਪਹੁੰਚਦੇ ਨਹੀਂ ਪਹੁੰਚਦੇ ਕਿ ਉਹ ਕੋਈ ਕੋਈ ਬੰਦਾ ਹਰਿਆਣਾ ਚੋਂ ਆ ਰਿਹਾ ਜੁਪੀ ਚੋਂ ਆ ਰਿਹਾ ਰਾਜਸਥਾਨ ਚੋਂ ਆ ਰਿਹਾ ਜੰਮੂ ਤੋਂ ਆ ਰਿਹਾ ਪੰਜਾਬ ਦੇ ਦੂਰ ਦਰ ਬਿਠੰਡੇ ਤੋਂ ਮਾਨਸਾ ਤੋਂ ਉਧਰ ਸਭ ਤਰ੍ਹਾਂ ਵਾਰ ਹੈ ਹੁਣ ਇਹ ਡੀਬੀ ਤੋਂ ਇੱਕ ਨਾਰਮਲ ਬੰਦੇ ਵਾਸਤੇ ਹੋਣਾ ਵੀ ਇਨਾ ਖਰਚਾ ਕਰਕੇ ਆਪਣੇ ਲੈਵਲ ਤੇ ਔਖੀ ਗੱਲ ਹੈ ਫਿਰ ਵੀ ਅਸੀਂ ਉਹਨਾਂ ਲੋਕਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਹੜੇ ਇਨੀਆਂ ਮੁਸ਼ਕਲਾਂ ਪਾਰ ਕਰਕੇ ਵੀ ਸਾਡੇ ਕੋਲ ਆ ਰਹੇ ਆ ਤੇ ਅਸੀਂ ਇਹ ਨਹੀਂ ਵੀ ਲੋਕ ਸਾਡੇ ਨਾਲ ਨਹੀਂ ਨਾਲ ਤੇ ਹੈ ਪਰ ਇਹ ਚੀਜ਼ ਹੈ ਕਿ ਸਾਰਿਆਂ ਦੀ ਹੁਣ ਕੋਈ ਕੋਈ ਲੀਡਰ ਜਨਾਜ਼ਰ ਕੋਈ ਲੀਡ ਕਰਨ ਵਾਲਾ ਬੰਦਾ ਨਹੀਂ ਉਹਦੇ ਵਾਸਤੇ ਹੋ ਗਿਆ ਪਤਾ ਲੱਗਿਆ ਵੀ ਤਿੰਨ ਕੁ ਜਣਿਆਂ ਦੀ ਸਿਹਤ ਜਿਹੜੀ ਸਰਕਾਰੀ ਸਾਫ ਹੋ ਗਈ ਅੱਜ ਦੀ ਜੇਲ੍ਹ ਤੋਂ ਤੇ ਉਹ ਹੀ ਤਿੰਨ ਜਾਣੇ ਤੇ ਕਾਫੀ ਥੋੜੇ ਗੰਭੀਰ ਹੈ ਉਹਨਾਂ ਦੀ ਹਾਲਤ ਤੇ ਪਰ ਇਹਨਾਂ ਕੇ ਮਾਨਸਿਕ ਤੌਰ ਤੇ ਉੱਠਦੀ ਗੱਲ ਹੈ ਜੀ ਪਰ ਪਰਿਵਾਰਾਂ ਤੇ ਚਿੰਤਾ ਦਾ ਦਿਸੇ ਚਿੰਤਾ ਤੇ ਵਿਸ਼ਾਤ ਹੋਇਆ ਹੀ ਹੁਣ ਅਸੀਂ ਤੇ ਆਪਣਾ ਸਾਰਾ ਕੁਝ ਗੁਰੂ ਤੇ ਛੱਡਿਆ ਕੋਈ ਨਹੀਂ ਅਸੀਂ ਤਿਆਰ ਹਾਂ ਜੇ ਜੋ ਵੀ ਵਾਪਰ ਰੂਗਾ ਉਹ ਹੀ ਉਹਨੂੰ ਸਹਨ ਕਰਾਂਗੇ ਪਰ ਸਰਕਾਰ ਵੱਲੋਂ ਕੋਈ ਪਹਿਲ ਕਦਮੀ ਨਹੀਂ ਕੋਈ ਅਜੇ ਤੱਕ ਤੇ ਕੋਈ ਨਹੀਂ ਉਹ 25 ਤਰੀਕ ਤੋਂ ਬਾਅਦ ਕੋਈ ਇਹੋ ਜਿਹਾ ਕੋਈ ਰਿਸਪਾਂਸ ਨਹੀਂ ਅੱਗੇ ਫਿਰ ਅੱਗੇ ਅੱਗੇ ਸਾਡੀ ਕੋਈ ਰਣਨੀਤੀ ਨਹੀਂ ਉਹ ਜੱਜੀਆਂ ਪਾਰਟੀਆਂ ਕੋ ਆਪਣੇ ਲੈਵਲ ਤੇ ਕੁਝ ਕਰ ਰਹੀਆਂ ਤਾਂ ਅਸੀਂ ਕਹਿੰਨੇ ਕਿ ਜੋ ਵੀ ਉਹਨਾਂ ਵਾਸਤੇ ਕਰ ਰਹੇ ਉਹਨਾਂ ਦੀ ਸਪੋਰਟ ਕੀਤੀ ਜਾਣੀ ਚਾਹੀਦੀ ਹੈ ਜੋ ਭਾਈ ਸਾਹਿਬ ਦੇ ਇਹਨਾਂ ਦੇ ਪਰਿਵਾਰਾਂ ਦੇ ਵਾਸਤੇ ਲੜ ਰਹੇ ਆ ਉਹ ਕੋਈ ਵੀ ਕੋਈ ਐਕਸ਼ਨ ਕਰ ਰਿਹਾ ਕੀ ਕਰ ਰਿਹਾ ਜੋ ਵੀ ਫੈਸਲਾ ਲੈ ਰਿਹਾ ਕੋਈ ਰੋਸ ਮਾਰਚ ਕਰ ਰਿਹਾ ਕੋਈ ਜੋ ਵੀ ਪਰ ਦੇ ਸਰ ਇੱਕ ਦਿਨ ਧੋਕੇ ਕਰਮ ਤੇ ਲੱਗਦਾ ਕਿ ਕਾਮਯਾਬ ਹੋ ਸਕਦਾ ਤੇ ਉਹ ਉਹ ਤੇ ਚੀਜ਼ ਹੈ ਕਿ ਕੋਈ ਵੀ ਜੇ ਸਾਰੇ ਇਕਜੁੱਟ ਹੋ ਜਾਣ ਤੇ ਫਿਰ ਕੋਈ ਕਾਮਯਾਬੀ ਕੋਈ ਵੀ ਦੂਰ ਨਹੀਂ ਜਿਹੜੇ ਪੁਰਾਣੇ ਬੰਦੀ ਸਿੰਘ ਅੱਜ ਨਿਚਰਦੇ ਬੈਠੇ ਜੇ ਉਦੋਂ ਵੀ ਅਸੀਂ ਇਕੱਠੇ ਹੋ ਕੇ ਲੜਦੇ ਤਾਂ ਵੀ ਉਹ ਕਾਮਯਾਬੀ ਤੇ ਹੈਗੀ ਕਾਮਯਾਬੀ ਤੇ ਸਾਡੇ ਸਾਨੂੰ ਪਾੜ ਰੇ ਅਲੱਗ-ਅਲੱਗ ਕੀਤਾ ਜਾ ਰਿਹਾ ਹੁਣ ਅਸੀਂ ਦਸਤੋ ਸੱਡ ਬੈਠੇ ਹੈ ਪ੍ਰਸ਼ਾਸਨ ਦੀ ਜਨ ਸਰਕਾਰ ਦੀ ਇਹ ਮਨਸ਼ਾ ਨਹੀਂ ਪੀ ਇਹਨਾਂ ਦਹਾਂ ਨੂੰ ਨਕਿਹੜੋ ਹੈ ਉਹ ਮਸਲਾ ਹੱਲ ਕਰਨ ਵਾਲੇ ਪਾਸੇ ਨਹੀਂ ਤੁਰ ਰਿਹਾ